ਆਮ ਲੋਕਾਂ ਨੂੰ ਸੁਰੱਖਿਆ ਦੇਣ ਵਾਲੀ ਪੁਲਿਸ ਹੁਣ ਆਪ ਹੀ ਨਹੀਂ ਸੁਰੱਖਿਅਤ। ਚੋਰਾਂ ਵੱਲੋਂ ਕੀਤਾ ਗਿਆ ਇੱਕ ਪੁਲਿਸ ਮੁਲਾਜ਼ਮ ਤੇ ਹਮਲਾ, ਕੀਤਾ ਗੰਭੀਰ ਜ਼ਖਮੀ, ਇਲਾਜ ਦੇ ਲਈ ਪਹੁੰਚਾਇਆ ਬਠਿੰਡਾ ਦੇ ਸਿਵਲ ਹਸਪਤਾਲ। ਦੱਸੀ ਜਾ ਰਹੀ ਹੈ ਕਾਫੀ ਵੱਡੀ ਸੱਟ। ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਕਨਾਲ ਕਲੋਨੀ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਅਤੇ ਇਹ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਜਿਸ ਦੇ ਸਬੰਧ ਦੇ ਵਿੱਚ ਪੀਸੀਆਰ ਦੀ ਪੁਲਿਸ ਪਾਰਟੀ ਉਹਨਾਂ ਦੇ ਕੋਲੋਂ ਪੁੱਛਗਿੱਛ ਕਰਨ ਦੇ ਲਈ ਜਾ ਰਹੀ ਸੀ, ਤਾਂ ਇੱਕ ਮੋਟਰਸਾਈਕਲ ਤੇ ਆ ਰਹੇ ਵਿਅਕਤੀਆਂ ਨੂੰ ਜਦ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਚਾਕੂਨੁਮਾ ਚੀਜ਼ ਦੇ ਨਾਲ ਇਸ ਥਾਣੇਦਾਰ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਨਾਲ ਉਹ ਗੰਭੀਰ ਜ਼ਖਮੀ ਹੋਇਆ। ਦੱਸ ਦਈਏ ਕਿ ਜਿੱਥੇ ਲੋਕਾਂ ਨੂੰ ਸੁਰੱਖਿਆ ਦੇਣ ਵਾਲੀ ਪੁਲਿਸ ਹੁਣ ਖੁਦ ਹੀ ਸੁਰੱਖਿਅਤ ਨਹੀਂ ਹੈ, ਤਾਂ ਇਸ ਦੇਸ਼ ਦਾ ਹੁਣ ਕੀ ਹੋ ਸਕਦਾ ਹੈ? ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਚੋਰਾਂ ਦੇ ਕੋਲੋਂ ਪੁੱਛਗਿੱਛ ਕਰਨ ਗਈ ਪੁਲਿਸ ਪਾਰਟੀ ਦੇ ਉੱਤੇ ਹੀ ਹਮਲਾ ਹੋ ਗਿਆ। ਚਾਕੂ ਦੇ ਨਾਲ ਹਮਲਾ ਕੀਤਾ ਗਿਆ ਹੈ ਅਤੇ ਇੱਕ ਥਾਣੇਦਾਰ ਆ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਉਹਦਾ ਇਲਾਜ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਹੁਣ ਮੁਕੱਦਮਾ ਦਰਜ ਕਰ ਲਿਆ ਹੈ ਤੇ ਸਾਡੇ ਵੱਲੋਂ ਟੀਮਾਂ ਬਣਾਈਆਂ ਗਈਆਂ ਹਨ ਅਤੇ ਜਲਦੀ ਹੀ ਜਿਹੜੇ ਵਿਅਕਤੀ ਵੱਲੋਂ ਇਸ ਥਾਣੇਦਾਰ ਦੇ ਉੱਤੇ ਹਮਲਾ ਕੀਤਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ, ਉਹ ਸਲਾਖਾਂ ਦੇ ਪਿੱਛੇ ਹੋਣਗੇ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਚੋਰਾਂ ਦਾ ਪਿੱਛਾ ਕਰਨ ਗਈ ਪੁਲਿਸ ਪਾਰਟੀ ਦੇ ਉੱਤੇ ਹਮਲਾ ਹੋਇਆ ਤੇ ਇੱਕ ਥਾਣੇਦਾਰ ਹੈ ਜਿਹੜਾ ਇਸ ਮਾਮਲੇ ਦੇ ਵਿੱਚ ਜ਼ਖਮੀ ਹੋਇਆ। ਚਾਕੂ ਮਾਰ ਕੇ ਇਸ ਨੂੰ ਜਿਹੜਾ ਹੈ ਜ਼ਖਮੀ ਕੀਤਾ ਗਿਆ ਤੇ ਹੁਣ ਇਸ ਦਾ ਇਲਾਜ ਜਿਹੜਾ ਉਹ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਇਸ ਦੇ ਕਾਫੀ ਡੂੰਘੀ ਸੱਟ ਲੱਗੀ ਹੋਈ ਹੈ ਅਤੇ ਇਸ ਦੇ ਜਿਹੜੇ ਨੇ ਉਹ ਇਸ ਦਾ ਜਿਹੜਾ ਇੱਥੇ ਇਲਾਜ ਜਿਹੜਾ ਨਵਲੋਕ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਈਐਮਓ ਡਾਕਟਰ ਅਤੇ ਐਸਪੀ ਸਿਟੀ ਨਰਿੰਦਰ ਸਿੰਘ।
ਜੀ, ਡਾਕਟਰ ਸੁਮੀਤ ਮਹਾਜਨ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕੁਝ ਸਾਡੇ ਕੋਲ ਜੀ ਹੁਣ ਬਸ ਇੱਕ ਮੁਲਾਜ਼ਮ ਆਏ ਹੈ ਜੀ ਤੇ ਉਹਨਾਂ ਦੀ ਬਾਂਹ ਤੇ ਸੱਟ ਵੱਜੀ ਹੋਈ ਸੀ ਬਸ, ਜਿਨ੍ਹਾਂ ਦਾ ਅਸੀਂ ਇਲਾਜ ਕਰ ਰਹੇ ਹਾਂ।
ਕਾਰਨ ਕੀ ਹੈ?
ਕਾਰਨ ਦੀ ਕੋਈ ਮੈਨੂੰ ਹਜੇ ਪਤਾ ਨਹੀਂ ਹੈ। ਬਾਂਹ ਤੇ ਜੀ, ਬਾਂਹ ਤੇ ਸੱਟ ਆਈ ਹੈ।
ਕੀ ਚੀਜ਼, ਕੀ ਲੱਗਦਾ ਕੀ ਹੈ, ਕੀ ਟਾਂਕੇ ਟੁਕੇ ਵੀ ਲੱਗੇ?
ਟਾਂਕੇ, ਹਾਂਜੀ, ਬਸ ਟਾਂਕੇ ਵੀ ਲੱਗੇ ਆ ਜੀ। ਨਹੀਂ ਜੀ।
ਕਿੰਨੇ ਵਜੇ ਦੀ ਆਏ ਤੁਹਾਡੇ ਕੋਲ?
ਸਾਡੇ ਕੋਲ ਬਸ ਹੁਣੇ ਹੀ 10 ਕੁ ਮਿੰਟ ਹੀ ਹੋਏ ਜੀ ਆਏ ਨੂੰ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸਾਡਾ ਮੁਲਾਜ਼ਮ ਪੀਸੀਆਰ ਤੇ ਲੱਗਿਆ ਹੋਇਆ ਹੈ। ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਮੋਟਰਸਾਈਕਲ ਚੋਰੀ ਦੀ, ਜਿਹਦੇ ਵਿੱਚ ਕੱਲ ਇੱਕ ਮੋਟਰਸਾਈਕਲ ਜਿਹੜਾ ਚੋਰ, ਦੋ ਚੋਰ ਸੀਗੇ, ਮੋਟਰਸਾਈਕਲ ਚੋਰੀ ਕੀਤਾ ਸੀਗਾ। ਉਸ ਸੰਬੰਧ ਦੇ ਵਿੱਚ ਪੁੱਛਗਿੱਛ ਕਰਨ ਵਾਸਤੇ ਇਹ ਗਏ ਸੀਗੇ। ਜਦੋਂ ਉਹ ਦੋ ਮੁੰਡਿਆਂ ਨੂੰ ਉਹਨਾਂ ਨੇ ਰੋਕਿਆ, ਉਹਨਾਂ ਨੂੰ ਪੁੱਛਗਿੱਛ ਕੀਤੀ, ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਮੁੰਡਾ ਸੀਗਾ, ਉਹਨੇ ਜਿਹੜਾ ਹੈਗਾ ਉਹਦੇ ਕੋਲ ਉਹ ਚਾਕੂਨੁਮਾ ਚੀਜ਼ ਸੀਗੀ, ਉਹ ਇਹਦੇ ਬਾਂਹ ਦੇ ਉੱਪਰ ਜਿਹੜਾ ਹੈਗਾ ਵਾਰ ਕਰਕੇ ਉੱਥੋਂ ਭੱਜ ਗਏ ਤੇ ਬਾਂਹ ਦੇ ਉੱਪਰ ਸੱਟ ਹੈਗੀ ਆ। ਅਸੀਂ ਇਹਨਾਂ ਨੂੰ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਬਠਿੰਡਾ ਲੈ ਕੇ ਆਏ ਆ ਤੇ ਅਸੀਂ ਜਿਹੜੀ ਹੈਗੀ ਹੈ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ। ਜਲਦੀ ਜਿਹੜੇ ਦੋਸ਼ੀ ਨੂੰ ਟਰੇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਿਹੜੀ ਜਗ੍ਹਾ ਤੇ ਹੋਏ ਵਾਰਦਾਤ?
ਇਹ ਕਨਾਲ ਕਲੋਨੀ ਥਾਣੇ ਦੇ ਏਰੀਆ ਜੀ।
ਕੀ ਹਾਲਾਤ ਕੀ ਨੇ?
ਹਾਂ, ਠੀਕ ਹੈ, ਬਿਲਕੁਲ ਠੀਕ ਹੈ। ਬਾਂਹ ਦੇ ਉੱਪਰ ਸੱਟ ਹੈਗੀ ਹੈ, ਉਹਦਾ ਟ੍ਰੀਟਮੈਂਟ ਜਿਹੜਾ ਹੈਗਾ ਸਿਵਲ ਹਸਪੀਟਲ 'ਚ ਕਰਵਾ ਇੱਕ ਇੰਜਰੀ ਹੈਗੀ ਹੈ।
ਕਿੰਨੇ ਕੁ ਜ਼ਖਮੀ, ਕਿੰਨੇ ਕੁ?
ਤੇ ਹੋਰ ਵੀ ਮੁਲਾਜ਼ਮ ਕੋਈ ਜ਼ਖਮੀ ਇੱਥੇ ਇਕੱਲੇ?
ਨਹੀਂ, ਨਹੀਂ, ਇੱਕ ਇੱਕ ਹੀ ਮੁਲਾਜ਼ਮ। ਇਹ ਪੀਸੀਆਰ ਦੇ ਮੁਲਾਜ਼ਮ ਹੈਗੇ, ਪੀਸੀਆਰ ਮੁਲਾਜ਼ਮ।